ਜਿਹੜਾ ਡੰਡੀਆਂ ਹਿੱਲਣ ਨਾ ਦੇਵੇ, ਬੋਤਾ ਉਹ ਲਿਆਵੀਂ ਮਿੱਤਰਾ। ਜਿਹੜਾ ਡੰਡੀਆਂ ਹਿੱਲਣ ਨਾ ਦੇਵੇ, ਬੋਤਾ ਉਹ ਲਿਆਵੀਂ ਮਿੱਤਰਾ। ਆ ਲੈ ਡੰਡੀਆਂ ਜੇਬ ਵਿੱਚ ਪਾ ਲੈ, ਬੋਤੇ ਉੱਤੇ ਕੰਨ ਦੁਖਦੇ। ਆ ਲੈ ਡੰਡੀਆਂ ਜੇਬ ਵਿੱਚ ਪਾ ਲੈ, ਬੋਤੇ ਉੱਤੇ ਕੰਨ ਦੁਖਦੇ। ਗੱਲਾਂ ਕਰਦੀ ਭਜਾ ਲਿਆ ਬੋਤਾ, ਚੰਨਾ ਤੇਰਾ ਤਨ ਜਿਗਰਾ। ਗੱਲਾਂ ਕਰਦੀ ਭਜਾ ਲਿਆ ਬੋਤਾ, ਚੰਨਾ ਤੇਰਾ ਤਨ ਜਿਗਰਾ। ਸੋਹਣੀ ਨਾਰ ਦੇ ਮੁਕੱਦਮੇ ਜਾਣਾ, ਉੱਠਣੀ ਸ਼ਿੰਗਾਰ ਮਿੱਤਰਾ। ਸੋਹਣੀ ਨਾਰ ਦੇ ਮੁਕੱਦਮੇ ਜਾਣਾ, ਉੱਠਣੀ ਸ਼ਿੰਗਾਰ ਮਿੱਤਰਾ। ਵੇ ਤੂੰ ਭਾਗ ਭਰੀ ਚੁੱਕ ਲਿਆਵੇਂ, ਮਨ ਕਿਉਂ ਤੇਰਾ ਬੋਤਿਆ। ਵੇ ਤੂੰ ਭਾਗ ਭਰੀ ਚੁੱਕ ਲਿਆਵੇਂ, ਮਨ ਕਿਉਂ ਤੇਰਾ ਬੋਤਿਆ। ਤੇਰੇ ਬੋਤੇ ਦੀ ਨੁਹਾਰ ਬਣ ਜਾਵਾਂ, ਸੋਨੇ ਦੇ ਤਵੀਤਾਂ ਵਾਲਿਆ। ਤੇਰੇ ਬੋਤੇ ਦੀ ਨੁਹਾਰ ਬਣ ਜਾਵਾਂ, ਸੋਨੇ ਦੇ ਤਵੀਤਾਂ ਵਾਲਿਆ। ਬੋਤਾ ਛੱਡ ਕੇ ਜੰਗਲ ਵਿੱਚ ਚੁਗਣਾ, ਆਪਾਂ ਦੋਵੇਂ ਗੱਲਾਂ ਕਰੀਏ। ਬੋਤਾ ਛੱਡ ਕੇ ਜੰਗਲ ਵਿੱਚ ਚੁਗਣਾ, ਆਪਾਂ ਦੋਵੇਂ ਗੱਲਾਂ ਕਰੀਏ। ਕਾਹਨੂੰ ਪਾਲਿਆ ਕਲਸ਼ਣਾ ਬੋਤਾ, ਚੜ੍ਹਦੀ ਨੂੰ ਵੱਡੇ ਦਿੰਦੀਆਂ। ਕਾਹਨੂੰ ਪਾਲਿਆ ਕਲਸ਼ਣਾ ਬੋਤਾ, ਚੜ੍ਹਦੀ ਨੂੰ ਵੱਡੇ ਦੰਦੀਆਂ। ਤੇਰੀ ਭਾਗ ਭਰੀ ਚੰਨ ਵਰਗੀ, ਬੋਤੇ ਉੱਤੋਂ ਕਿਵੇਂ ਡਿੱਗ ਪਈ। ਤੇਰੀ ਭਾਗ ਭਰੀ ਚੰਨ ਵਰਗੀ, ਬੋਤੇ ਉੱਤੋਂ ਕਿਵੇਂ ਡਿੱਗ ਗਈ। ਚਿੱਤ ਬੱਕਰੀ ਲੈਣ ਨੂੰ ਕਰਦਾ, ਬੰਨੇ ਬੰਨੇ ਲਾ ਵੇਰੀਆਂ। ਚਿੱਤ ਬੱਕਰੀ ਲੈਣ ਨੂੰ ਕਰਦਾ, ਬੰਨੇ ਬੰਨੇ ਲਾ ਵੇਰੀਆਂ। ਵੱਢ ਵੇਰੀਆਂ ਲਿਆ ਸੁੱਟ ਵਿਹੜੇ, ਤੇਰੀ ਮੇਰੀ ਸਾਂਝੀ ਬੱਕਰੀ। ਵੱਢ ਵੇਰੀਆਂ ਲਿਆ ਸੁੱਟ ਵਿਹੜੇ, ਤੇਰੀ ਮੇਰੀ ਸਾਂਝੀ ਬੱਕਰੀ। ਵੱਢ ਵੇਰੀਆਂ ਲਿਆ ਸੁੱਟ ਵਿਹੜੇ, ਤੇਰੀ ਮੇਰੀ ਸਾਂਝੀ ਬੱਕਰੀ।